ਸਤਖੰਡ ਸ੍ਰੀ ਹਰਮੰਦਰ ਸਾਹਿਬ ਔਰ ਮੇਰੀ ਪਿਆਰੀ ਜਮਾਲ ਸਾਧੂ ਧੰਗੁਰਾ ਸਾਹਿਬ ਦੇ ਮਹਾਰਾਜ ਦੇ ਪਾਵਨ ਪਿਤ੍ਰਸਥਾਨ ਸ਼੍ਰੀਏ ਕਾਉਂਤਕ ਸਹਿਬ ਦੇ ਸਾਨਕੁਖ ਜੁੜੇ ਹੋਏ ਨੂੰ ਰੋਜ਼ ਰੂਪ ਕਾਲਸਾ ਸਾਤ ਸਤਿ ਦੀ ਦਸ਼ਪੇਸ਼ੇ ਪਾਜਬ ਅੱਲਾ ਬਖਸ਼ ਕੀਤੀ ਹੋਈ ਫਤਿਹ ਸਾਰੀ ਸੰਗਤਾਂ ਦੇ ਚਰਨਾਂ ਵਿੱਚ ਪਾਉਗੀ ਬਾਦ ਦੇ ਜੀਤਾ ਸਾ ਸਾ ਦੀ ਕੀਫਤ ਹੈ ਅੱਜ ਮਿਤੇ 15 ਭਾਗਾਂ ਸੰਮਤ ਨਾਨਕਸ਼ਾਹੀ 556 ਮੁਤਾਬਿਕ ਜੇਥੀਤੀ 8 2024 ਨੂੰ ਪੰਜ ਸਿੱਖ ਸਰਬੰਸ ਦੇ ਇਕੱਤਰਤਾ 76 ਅਕਾਲਪੁਰ ਸੈਦ ਦੀ ਵਿਖੇ ਹੋਈ ਜਿਸ ਰਿਹਾ ਕੇ ਪੰਜ ਸਿੱਖ ਸਰਬੰਸ ਦੇ ਸਰਬਸੰਮਤੀ ਨਾਲ ਫੈਸਲਾ ਹੋਇਆ ਸੋਬੀਸ ਇੱਕ ਬਾਦਲ ਨੇ ਤਤੌਰ ਇੱਕ ਮੁੱਖ ਮੰਤਰੀ ਪੰਜਾਬ ਸਰਕਾਰ ਅੱਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੁਆਬਿਆ ਹੋਇਆ ਕੁਝ ਅਜਿਹੇ ਫੈਸਲੇ ਲਾਏ ਜਿਸ ਨਾਲ ਪੰਥਕ ਸਰੂਪ ਦੇ ਐਕਸ਼ਨੋ ਬਹੁਤ ਭਾਰੀ ਟਾਲ ਲੱਗੀ। ਸ਼੍ਰੋਮਣੀ ਅਕਾਲੀ ਦਲ ਦਾ ਹਾਸ ਬਹੁਤ ਪਤਲੀ ਹੋਈ। ਸਿੱਖ ਹਿਤਾ ਨੂੰ ਬਹੁਤ ਭਾਰੀ ਨੁਕਸਾਨ ਹੋਇਆ। ਇਸ ਲਈ 2007 ਤੋਂ ਵਾਰਤਿਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਟ ਮੰਤਰੀ ਜੇਸਸਬੰਦੀ ਆਪਣਾ ਸਪਸ਼ਟੀਕਰਨ 15 ਤਾਰikh ਦੇ ਅੰਦਰ ਅੰਦਰ ਵਿੱਧੇ ਰੂਪ ਵਿੱਚ ਪ੍ਰਗਟ ਹੋ ਕੇ ਸ਼੍ਰੀ ਅਕਾੰਤ ਸਿੰਘ ਜੀ ਦੇ ਵਿਕੇ ਡੇਨ ਸੁਪੀਲ ਸਿੰਘ ਬਾਦਲ ਜਨਾਚਰ ਮਾੜੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾੰਤ ਸਿੰਘ ਸਾਹਿਬ ਦੇ ਉੱਤੇ ਸ਼੍ਰੀ ਗੁਰਮਰਨ ਸਾਹਿਬ ਜੀ ਦੀ ਮਜ਼ਬੂਰੀ ਵਿੱਚ ਸਿੱਖ ਸੰਗਤ ਅਤੇ ਪੰਚ ਸਿਕ ਸਰਪੰਚ ਦੀ ਹਾਜ਼ਰੀ ਵਿੱਚ ਆਪਣੇ ਕੀਤਾ ਹੋਏ ਗੁਨਾਹਾਂ ਦੀ ਮਾਫੀ ਦੇ ਮੰਗਦਾਰ ਉਹਨਾਂ ਦਰਬੰਦਾਂ ਨੂੰ ਜਿਹੜੇ ਕਾਮਨ ਸੇਬ ਜੀ ਤੋਂ ਤਰਖਾਈਆ ਕੁਰਸਤ ਕੀਤਾ ਜਾਂਦਾ ਹੈ ਉਸ ਦੇ ਖਾਤਸਾ ਰਾਜ